ਬੜਾ ਮੰਨੂ ਦੁੱਖ ਹੋਇਆ ਕਿ ਅਚਾਨਕ ਸਾਡੇ ਬਾਸ਼ਨਾ ਨੂੰ ਅਲੰਕਾਰ ਦੇਣ ਵਾਲਾ ਸਾਡੀਆਂ ਸਪੀਚਾਂ ਨੂੰ ਸਾਡੇ ਵਿਚਾਰਤਾ ਰਾਜਾ ਵਿਚਾਰ ਵਟਾਂਦਰਿਆਂ ਨੂੰ ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰਕੋਟ ਕਰ ਦੋ ਉੱਥੇ ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚੱਲਦੀ ਹੈ ਤਾਂ ਉੱਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ ਅਸੀਂ ਕਲਮਾਂ ਲੱਭ ਕੇ ਲਿਆਉਨੇ ਆ ਜੇ ਕੋਈ ਇਹ ਪੁੱਛਦਾ ਤੁਸੀਂ ਕੀ ਬਣੋਗੇ ਤੁਸੀਂ ਆਹ ਬਣੋਗੇ ਆਹ ਬਣ ਦੀ ਇੱਛਾ ਹੈ ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਹੈ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ ਹਰ ਜਦੋਂ ਵੀ ਮੇਰਾ ਕੋਈ ਮੈਨੂੰ ਕੋਈ ਮੌਕਾ ਮਿਲਦਾ ਸੀ ਮੈਂ ਜ਼ਰੂਰ ਇਹ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆ ਲਿਖਿਆ ਪਾਤਰ ਸਾਹਿਬ ਨੇ ਆ ਲਿਖਿਆ ਸੌਖੇ ਸ਼ਾਇਰ ਸੀਗੇ ਪੜਨ 'ਚ ਬਹੁਤ ਸੌਖੇ ਸੀ ਕੋਟ ਕਰਦੇ ਰਹਿੰਦੇ ਸੀ ਕਿ ਲੋਕਾਂ ਨੂੰ ਸਮਝ ਆਉਂਦੀ ਸੀ ਗੱਲ ਅਰਵੈਲ ਸਿੰਘ ਜੀ ਨੇ ਡਾਕਟਰ ਰਵੈਲ ਸਿੰਘ ਜੀ ਨੇ ਕਿਹਾ 43 ਪਾਸ਼ਾਾਂ ਚਲੋ ਉਹਨਾਂ ਨੂੰ ਟ੍ਰਾਂਸਲੇਟ ਕੀਤਾ ਗਿਆ ਅਨੁਵਾਦ ਹੋਇਆ ਬਹੁਤ ਸਾਰੀਆਂ ਹੋਰ ਪਾਸ਼ਾਾਂ ਵਿੱਚ ਵੀ ਅਨੁਵਾਦ ਹੋਣਾ ਕਿਉਂਕਿ ਕਵਿਤਾ ਉਹਨਾਂ ਦੀ ਐਸੀ ਕਵਿਤਾ ਰਵਾਨਗੀ ਵਾਲੀ ਕਵਿਤਾ ਉਹ ਮਰਦੀ ਨਹੀਂ دریاਾਂਾਂ ਦੇ ਪਿੱਛੇ ਡੈਮ ਤੋਂ ਪਾਣੀ ਨਾ ਛੱਡੋ ਤਾਂ ਸੁੱਕ ਜਾਂਦੇ ਆ ਪਰ ਕਈ ਦਰਿਆ ਹੋਜੇ ਹੁੰਦੇ ਨੇ ਜਿਨ੍ਹਾਂ 'ਚ ਇਧਰੋਂ ਉਧਰੋਂ ਆ ਕੇ ਛੋਟੇ-ਛੋਟੇ ਝਰਨੇ ਪੈਂਦੇ ਆ ਉਹਨਾਂ ਝਰਨੇਆਂ ਨੂੰ ਤੁਸੀਂ ਰੋਕ ਨਹੀਂ ਸਕਦੇ ਉਹ ਦਰਿਆ ਨੂੰ ਜਿੰਦਾ ਰੱਖਦੇ ਆ ਸੋ ਮੈਂ ਇਹ ਚਾਹਨਾ ਬਤੌਰ ਮੁੱਖ ਮੰਤਰੀ ਵੀ ਬਤੌਰ ਉਹਨਾਂ ਦਾ ਪ੍ਰਸੰਸਕ ਵੀ ਬਤੌਰ ਉਹਨਾਂ ਦਾ ਚੇਲਾ ਵੀ ਲਾ ਲੋ ਕਹਿ ਲੋ ਕਿਉਂਕਿ ਜਦੋਂ ਮੈਂ 92 ਚ ਲੁਧਿਆਣਾ ਆਇਆ ਸੀ ਆਸ਼ਾਪੁਰੀ ਰਹਿੰਦੇ ਸੀ ਮੈਂ ਦਰਸ਼ ਕਲੋਨੀ ਰਹਿੰਦਾ ਸੀ ਤਾਂ ਉਦੋਂ ਦਾ ਮੇਲ-ਜੋਲ ਹੁੰਦਾ ਰਹਿੰਦਾ ਸੀ ਤੇ ਪੜਦੇ ਤਾਂ ਪਹਿਲੀ 8ਵੀਂ 9ਵੀਂ 10ਵੀਂ ਚ ਹੀ ਪੜਨ ਲੱਗੇ ਸੀ ਮੈਂ ਚਾਹੁੰਨਾ ਇਸ ਪਾਤਰਨਾ ਦੇ ਦਰਿਆ ਦੇ ਵਿੱਚ ਝਰਨੇ ਡਿੱਗਣ ਨਮਾ ਤਾਜਾ ਪਾਣੀ ਲੈ ਕੇ ਪਾਤਰ ਅਵਾਰਡ ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨਾਂ ਫਿਰੋ ਲਿਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਹੈ ਨਲਕੇ ਨੂੰ ਚਲਾਉਣਾ ਹੈ ਤਾਂ ਪਹਿਲਾਂ ਉੱਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਹੈ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ ਫਿਰ ਨਲਕਾ ਆਪਣਾ ਪਾਣੀ ਚੱਕਦਾ ਸੋ ਹੋ ਸਕਦਾ ਕੁਝ ਬੱਚੇ ਪਾਤਰ ਸਾਹਿਬ ਨੂੰ ਪੜ੍ਹ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਪਰ ਹੌਲੀ-ਹੌਲੀ ਉਹਨਾਂ ਦਾ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ ਉਹ ਝਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ 'ਚ ਛੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ ਲੱਖ 1 ਲੱਖ 16 ਹਜ਼ਾਰ ਰੁਪਈਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ ਇਹ ਮੇਰਾ احਸਾਨ ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਵੀ ਜੀ ਆਏ ਸੀ ਨਾਲ ਦਰਸ਼ਨਪੁੱਤਰ ਜੀ ਸੀਗੇ 2 ਘੰਟੇ ਬੈਠੇ ਰਹੇ ਲਗਭਗ ਅਸੀਂ ਤੇ ਆਹੀ AI ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤਾਂ ਕਹਿੰਦੇ ਸੀਗੇ ਇਹਦੀ ਐਡ ਆ ਜੀ ਕਿਤੇ ਅਖਬਾਰਾਂ ਚ ਮੈਂ ਉਸੇ ਵੇਲੇ ਹੀ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਤਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਭਾਸ਼ਾ ਸ਼ਬਦ ਸਾਰੇ ਦੇਸ਼ ਦੇ ਅਖਬਾਰਾਂ ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਚੇਤ ਹੀ ਨਹੀਂ ਸੋਚਿਆ ਸੀ ਮੈਂ ਕਹਾਂ ਜੀ ਪਾਤਰ ਸਾਹਿਬ ਜੀ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਚ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ ਦੋ ਚਾਰ ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋ ਜੂਗੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਆ ਤੇ ਇਸ ਗੱਲ ਹੀ ਤੱਤ ਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਨ੍ਹਾਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਉਹਨਾਂ ਨੂੰ ਪਹਿਲਾ ਗਾਣਾ ਸੁਣਾਇਆ ਇੱਕ ਦਰਖਤਾਂ ਤੇ ਬਾਰੇ ਸੀਗਾ ਅਸਲ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾਂ ਤੇ ਉਹਨਾਂ ਨੇ ਬੋਲਿਆ ਉਹਨੇ ਆਪਣੇ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆ ਨੇ ਜਿੰਨੇ ਪਾਤਰ ਸਾਹਿਬ ਦੁਨੀਆ 'ਚ ਨਹੀਂ ਰਹੇ ਤਾਂ ਲੋਕੀ ਜਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨਜੀਓ ਚ ਹੈ ਭਾਵੇਂ ਉਹ ਧਾਰਮਿਕ ਸ਼ਖਸੀਅਤ ਚ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹ ਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ ਚ ਪੰਜਾਬੀ ਧੜਕਦੀ ਹੈ ਉਥੇ ਪਾਤਰ ਸਾਹਿਬ ਵੀ ਧੜਕਦੇ ਹਨ ਸੋ ਜਿਹੜਾ ਪੁਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੀ ਆਪਾਂ ਆ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੇ ਪਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਂ ਤੱਕ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਪੁੰਨ ਵਾਲਾ ਕੰਮ ਹੈ ਉਹਨਾਂ ਦੇ ਨਾਂ ਤੱਕ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ ਕਈ केरला उड़ीसा दे, दे एम पी भी आते रहे आज आपने जो पंजाबी में बोला था उसका क्या मतलब है फिर मैं उन्होंने थोड़ी जी हिंदी मैं करके सुनासी वो सी ना कि एना सच ना बोल के कला रह जामें चार बंदे छड छ मोटा देने इसका क्या मतलब होता है मैंने कहा इसका मतलब ये होता है कि इतना सच मत बोल कि तू तो अकेला पड़ जाए क्योंकि सच्चे बंदे को तो चार बंदे शमशान छोड़ने के लिए भी इकट्ठे नहीं होते iska matlab ye hota acha ye kisne likha hua hai ye hamare shayar hai pat main nal dina google ch udd ke unadi photo dikhaunda te so bahut sare hor statean de artist vi mp ne firo mainu khende si ke hum janana chahde hain aur inke bare mein ta idde hi assi parliament di central hall ch bahut sara discussion jida patra sabde hunda si ajj unna da chale jana punjabi ਮਾਂਬੂਲੀ ਦੇ ਵੇੜੇ ਦਾ ਸਮਝ ਲੋ ਸੁਣਨੇ ਹੋਣ ਦੇ ਬਰਾਬਰ ਪਰ ਪੰਜਾਬੀ ਮਾਂਬੂਲੀ ਦੇ ਵੇੜੇ 'ਚ ਆਪਾਂ ਕਲਮੇ ਪਾਤਰ ਸਾਹਿਬ ਵਾਲੇ ਕਲਮੇ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ ਕਲਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਆ ਪੱਤਝੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ ਦੱਸ ਦੇਣਾ ਖਾਸ ਤੌਰ ਤੇ ਹਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀਗੀ ਇਹ ਬਹੁਤ ਮਾੜਾ ਹੋ ਗਿਆ ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ ਚ ਕਈਆਂ ਦੇ ਪਿੰਡ ਚ 95 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਝੀਆਂ ਤੇ ਪੌਣੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਚੋਂ ਕੇ ਜਾਂਦੇ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਮਾਂ ਬੈਠੇ ਆ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋ ਕਾਰਡਤਾ ਭੇਜਿਆ ਨਹੀਂ ਫਰਜ਼ ਸਮਝਦੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ਼ ਹੈ ਸ਼ਰਧਾਂਜਲੀ ਦੇਣੀ ਹੈ ਔਰ ਪਰਿਵਾਰ ਲਈ ਇਹੀ ਇੱਕ ਮਤਲਬ ਸਮਝ ਲਓ ਧਾਰਸ ਹੈ ਹੌਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀ ਹੋ ਜਾਂਦੀਆਂ ਦੁੱਖ ਵੰਡਣ ਨਾਲ ਦੇਰ ਜਾਂਦੇ ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाਡਲਾ ਪੁੱਤ ਚਲਾ ਗਿਆ ਸੋ ਇਹੋ ਜਿਹੇ ਕਲਮਾ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾ ਨੇ ਉਹਨਾਂ ਦੇ ਛੋਟੇ-ਛੋਟੇ ਅੱਖਰਾਂ 'ਚ ਆਪਾਂ ਲਿਖਤਾ ਸਕਦੇ ਹਾਂ ਇੰਨੀ ਕਰ ਟਰਾਈ ਕਰ ਸਕਦੇ ਹਾਂ ਕਿ ਉਹ ਕਲਮਾਂ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ 'ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਤਰਤੀ ਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਉਹ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਤਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪਿਤਾ ਪਾਣੀ ਨੂੰ ਪਿਤਾ ਦਰਜਾ ਤਰਤੀ ਨੂੰ ਮਾਤਾ ਦਰਜਾ ਬਦਕਿਸਮਦੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਵਾਤਾਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚਹਿਰੀਆਂ ਦੇ ਮੂੜੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਹੈ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਇੱਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਬਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲੋ ਫਿਰ ਸੋ ਅੱਜ ਪੰਜਾਬ ਆ ਪੰਜਾਬ ਦੇ ਪੱਤੇ ਪੱਤੇ ਚ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ ਉਹ ਅਫਸੋਸ ਕਰ ਰਿਹਾ ਹੈ ਕਿ ਅੱਜ ਪੱਤਿਆਂ ਟਾਹਣੀਆਂ ਬਿਰਖਾਂ ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ ਕੱਲੇ ਜਿਉਂਦੇ ਜੀਆਂ ਵਾਸਤੇ ਲਿਖਿਆ ਉਹਨਾਂ ਨੇ ਦਰਖਤਾਂ ਟਾਣੀਆਂ ਪੱਤਿਆਂ ਦਰਿਆਵਾਂ ਹਵਾਵਾਂ ਉਹਨਾਂ ਬਾਰੇ ਲਿਖਿਆ ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਉਹ ਬਹੁਤ ਘੱਟ ਪਛਾਵਾਵਾਂ ਕੋਲ ਨੇ ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮੰਨਣਾ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਸਮਾਨੀ ਤੌਰ ਤੇ ਨਹੀਂ ਹੈਗਾ ਪਰ ਲਿਖਤਾ ਰਹੇ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ ਮੈਂ ਕੋਈ ਬਹੁਤਾ ਜਿਆਦਾ ਨਹੀਂ ਬੋਲਣਾ ਟਾਈਮ ਕਾਫੀ ਹੋ ਗਿਆ ਬਸ ਮੈਂ ਨਹੀਂ ਮੈਂ ਸ਼ਰਧਾਂਜਲੀ ਵੀ ਪੇਂਟ ਕਰਦਾ ਅਨ ਟਾਈਮਲੀ ਸ਼ਰਧਾਂਜਲੀ ਹੈ ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ ਨਾਲ ਨਾਲ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ ਜਿਹੜੇ ਉਸ ਦਾ ਬੇੜਾ ਸੰਭਾਲਣ ਵਾਲੇ ਪੁੱਤ ਨੇ ਉਹਦਾ ਬੇੜਾ ਹੁੰਜਣ ਵਾਲੇ ਪੁੱਤ ਨੇ ਉਹਨਾਂ ਨੂੰ ਬਲ ਬਖਸ਼ੀ ਐਨੀ ਕਾ ਹਾਜ਼ਰੀ ਮੇਰੀ ਕਬੂਲ ਕਰ ਲਿਓ ਮੈਂ ਇੱਕ ਵਾਰੀ ਫੇਰ ਪਰਿਵਾਰ ਪਰਿਵਾਰ ਤਾਂ ਮੇਰਾ ਪਰਿਵਾਰ ਹੀ ਹੈ ਅੰਕੁਰ ਮਨਰਾਜ ਮੈਂ ਸਾਰਿਆਂ ਨੂੰ ਹੌਸਲਾ ਵੀ ਦਿਨਾਂ ਤੇ ਨਾਲ ਇਹ ਕਹਿਣਾ ਕਿ ਤੁਸੀਂ ਇਕੱਲੇ ਨਹੀਂ ਹੈਗੇ ਅਸੀਂ ਤੁਹਾਡੇ ਤੁਹਾਡੇ ਨਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ